ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ citiinfo news ਦੇ ਵਿੱਚ। ਅੱਜ ਦਾ ਜੋ ਟਾਈਮ ਹੈ, ਉਹ ਆਟੋਮੈਟਿਕ ਤਕਨੀਕਾਂ ਨਾਲ ਭਰਪੂਰ ਹੈ। ਅਕਸਰ ਹੋਟਲਾਂ ਵਿੱਚ ਅੱਗ ਬੁਝਾਊ ਯੰਤਰ ਲਗਾਏ ਜਾਂਦੇ ਹਨ, ਜਿਸ ਨਾਲ ਕਿ ਅੱਗ ਨਾਲ ਸੰਬੰਧਿਤ ਕੋਈ ਵੀ ਅਣਸੁਖਾਵੀਂ ਘਟਨਾ ਤੋਂ ਬਚਿਆ ਜਾ ਸਕੇ। ਜੇਕਰ ਇਸ ਹੋਟਲ ਵਿੱਚ ਵੀ ਅਜਿਹੇ ਯੰਤਰਾਂ ਦਾ ਇਸਤੇਮਾਲ ਕੀਤਾ ਗਿਆ ਹੁੰਦਾ ਤਾਂ ਸ਼ਾਇਦ ਇੰਨਾ ਨੁਕਸਾਨ ਨਹੀਂ ਹੁੰਦਾ। ਜੀ ਹਾਂ, ਅਸੀਂ ਜੋ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ, ਉਹ ਨਵਾਂਸ਼ਹਿਰ ਦੇ welcome hotel ਦੀਆਂ ਹਨ, ਜੋ ਕਿ ਬੱਸ ਸਟੈਂਡ ਦੇ ਨਜ਼ਦੀਕ ਹੈ। ਕੱਲ੍ਹ ਰਾਤ ਇੱਥੇ ਭਿਆਨਕ ਅੱਗ ਲੱਗ ਗਈ, ਜਿਸ ਕਾਰਨ ਇੱਥੇ ਲੱਖਾਂ ਦਾ ਨੁਕਸਾਨ ਹੋ ਗਿਆ। ਅੱਗ ਲੱਗਣ ਦੇ ਕਾਰਨਾਂ ਦਾ ਅਜੇ ਕੋਈ ਵੀ ਪਤਾ ਨਹੀਂ ਲੱਗਾ ਹੈ। ਜਾਨੀ ਨੁਕਸਾਨ ਦੀ ਕੋਈ ਖਬਰ ਨਹੀਂ ਹੈ, ਪਰ ਹੋਟਲ ਦੇ ਕਮਰੇ ਬੁਰੀ ਤਰ੍ਹਾਂ ਝੁਲਸ ਚੁੱਕੇ ਹਨ ਅਤੇ ਅੰਦਰ ਪਿਆ ਫਰਨੀਚਰ ਅਤੇ ਕਮਰੇ ਦੀਆਂ ਛੱਤਾਂ ਵੀ ਬੁਰੀ ਤਰ੍ਹਾਂ ਝੁਲਸ ਗਈਆਂ ਹਨ। ਤੁਸੀਂ ਦੇਖ ਸਕਦੇ ਹੋ ਕਿ ਹੋਟਲ ਕਿੰਨਾ ਨੁਕਸਾਨਿਆ ਗਿਆ ਹੈ। ਹੋਟਲ ਦੇ ਕਮਰਿਆਂ ਦੀਆਂ ਜੋ ਦੀਵਾਰਾਂ ਹਨ, ਉਹਨਾਂ ਦਾ ਅੱਗ ਲੱਗਣ ਦੇ ਨਾਲ ਬੁਰਾ ਹਾਲ ਹੋ ਚੁੱਕਾ ਹੈ। ਤਾਕੀਆਂ, ਦਰਵਾਜ਼ੇ ਜਾਂ ਹੋਰ ਵੀ ਜੋ ਸਮਾਨ ਕਮਰਿਆਂ ਵਿੱਚ ਪਿਆ ਸੀ, ਉਹ ਬੁਰੀ ਤਰ੍ਹਾਂ ਝੁਲਸ ਚੁੱਕਾ ਹੈ। ਅੱਗ ਇੰਨੀ ਭਿਆਨਕ ਸੀ ਕਿ ਹੋਟਲ ਦੀਆਂ ਤਿੰਨ ਮੰਜ਼ਲਾਂ ਤੱਕ ਫੈਲ ਗਈ ਅਤੇ ਬੁਰੀ ਤਰ੍ਹਾਂ ਨੁਕਸਾਨ ਹੋਇਆ। ਅਨੁਮਾਨ ਹੈ ਕਿ ਜੋ ਨੁਕਸਾਨ ਹੋਇਆ ਹੈ, ਉਹ ਲੱਖਾਂ ਵਿੱਚ ਹੈ। ਫਾਇਰ ਬ੍ਰਿਗੇਡ ਦੀਆਂ ਗੱਡੀਆਂ ਨੇ ਮੌਕੇ ਤੇ ਪੁੱਜ ਕੇ ਅੱਗ ਤੇ ਕਾਬੂ ਪਾਇਆ। ਹੋਟਲ ਦੇ ਹੋਏ ਨੁਕਸਾਨ ਬਾਰੇ ਸੁਣਦੇ ਹਾਂ welcome hotel ਦੇ ਮਾਲਕ ਦੀ ਜ਼ੁਬਾਨੀ।
ਸੀ ਮੈਨੂੰ ਪਿੱਛੇ ਕਾਲ ਆਈ ਆ ਬਈ ਤੁਹਾਡੇ ਹੋਟਲ ਨੂੰ ਅੱਗ ਲੱਗ ਗਈ ਆ। ਮੈਂ ਸਵਾ ਚਾਰ ਵਜੇ ਤੇ ਉੱਠਦੇ ਪਹਿਲੇ ਫੋਨ ਕਾਲ ਫਾਇਰ ਬ੍ਰਿਗੇਡ ਨੂੰ ਕੀਤੀ। ਇੱਥੇ ਪਹਿਲੇ ਪ੍ਰਧਾਨ ਆਪ ਦੇ ਕੈਂਡੀਡੇਟ ਸੀਗੇ ਬੱਬੂ ਨੂੰ ਫੋਨ ਕੀਤੀ, ਫਾਇਰ ਬ੍ਰਿਗੇਡ ਨੂੰ ਬਹੁਤ ਜਲਦੀ ਭੇਜੋ। ਤੇ ਮੈਂ ਉਸੇ ਵੇਲੇ ਪੰਜ ਦੋ ਤੋਂ ਤਿੰਨ ਮਿੰਟ ਦੇ ਰਾਸਤੇ 'ਚ ਪਹੁੰਚਿਆ। ਆ ਕੇ ਦੇਖਿਆ ਤਾਂ ਅੱਗ ਦੀਆਂ ਲਾਈਟਾਂ ਬਹੁਤ ਬਾਹਰ ਤੱਕ ਸੀਗੀਆਂ, ਪੰਜ ਦਸ ਆਦਮੀ ਵੀ ਖੜ੍ਹੇ ਹੋਏ ਸੀ। ਤੇ ਮੈਂ ਫਟਾਫਟ ਪਿੱਛੋਂ ਜਾ ਕੇ ਮੇਨ ਸਵਿਚ ਆਫ ਕੀਤਾ। ਜਦੋਂ ਪਿੱਛੋਂ ਹੋਇਆ ਤੇ ਫਿਰ ਜਦ ਫਾਇਰ ਬ੍ਰਿਗੇਡ ਦੀ ਗੱਡੀ ਆ ਗਈ, ਇੱਕ ਗੱਡੀ ਪਹੁੰਚ ਗਈ ਤੇ ਉਹਨਾਂ ਨੇ ਪੂਰੀ ਮੁਸ਼ੱਕਤ ਕੀਤੀ, ਡੇਢ ਘੰਟਾ ਲੱਗਾ। ਇੱਕ ਫਾਇਰ ਬ੍ਰਿਗੇਡ ਦੀ ਗੱਡੀ ਹੋਰ ਆ ਗਈ, ਅੱਗ ਬੁਝਾਈ ਗਈ। ਅੱਗ ਬੁਝਾ ਕੇ ਦੇਖਿਆ ਗਿਆ ਤਾਂ ਮੇਰਾ ਉੱਪਰਲਾ ਕਿੱਟੀ ਹਾਲ ਪੂਰਾ ਮੇਰਾ ਨਸ਼ਟ ਹੋ ਗਿਆ। ਮੂਹਰਲੇ ਓਪਨ ਗੇਟ ਸ਼ੀਸ਼ੇ ਦੇ ਲੱਗੇ ਸੀ ਉਹ ਸਾਰੇ, ਇੱਕ ਸਾਹਮਣੇ ਹਾਲ ਸੀਗਾ ਉਹ ਸਾਰਾ ਨਸ਼ਟ ਹੋ ਚੁੱਕਾ। ਉਹਦੇ ਜੋ ਵੀ ਵਿੱਚ ਫਰਨੀਚਰ, ਏਸੀ ਉਸੀ ਸਾਰੇ, ਜੋ ਸਕਰੀਨਾਂ ਟੀ ਵੀ ਦੀਆਂ, ਉਹ ਉਸ ਤੋਂ ਉੱਪਰਲੇ ਦੋ ਰੂਮ ਬਿਲਕੁਲ ਖਤਮ ਹੋ ਗਏ। ਤੇ ਅੱਠ ਰੂਮਾਂ ਦੇ ਸਾਰੇ ਦਰਵਾਜ਼ੇ ਦਰਵੂਜੇ ਸਾਰਾ ਕੁਛ ਹੀ, ਬਾਥਰੂਮ ਸਾਰੇ ਖਰਾਬ ਹੋ ਗਏ। ਦੋ ਜਿਹੜੇ ਫੈਮਿਲੀ ਕੈਬਨ ਨਾਲ ਜਿਹੜੇ ਬਾਥਰੂਮ ਸੀਗੇ ਉਹ ਵੀ ਬਿਲਕੁਲ ਮੈਲਟ ਹੋ ਗਏ, ਖਤਮ ਹੋ ਗਏ। ਥੱਲੇ ਵੀ ਕਾਫੀ ਨੁਕਸਾਨ ਹੋਇਆ।
जानी माली कोई नुकसान तो नहीं हुआ?
ਨਹੀਂ, ਜਾਨੀ ਮਾਲੀ ਕੋਈ ਨੁਕਸਾਨ ਨਹੀਂ ਹੈ। ਪਿੱਛੇ ਇੱਕ ਗੇਟ ਔਰ ਦਰਵਾਜ਼ਾ ਸੀਗਾ ਮੇਰਾ, ਸਟਾਫ ਦੇ ਦੋ ਆਦਮੀ ਉਹ ਸੀਗੇ ਸੁੱਤੇ ਹੋਏ, ਉਹ ਨਿਕਲੇ ਬਾਹਰ।
कुल कितना नुकसान हुआ है हमारे साथ?
ਕੁਛ ਨਹੀਂ ਅਨੁਮਾਨ ਕੀਤਾ ਜਾਂਦਾ, ਨੁਕਸਾਨ ਕਾਫੀ ਵੀ ਕਿਹਾ ਜਾ ਸਕਦਾ ਪੰਦਰਾਂ ਵੀਹ ਲੱਖ ਰੁਪਏ ਦਾ ਤਾਂ ਘੱਟ ਤੋਂ ਘੱਟ ਨੁਕਸਾਨ ਹੈ ਹੀ।
ਕੋਈ ਵਿਜ਼ਟਰ ਵਗੈਰਾ ਤਾਂ ਨਹੀਂ ਰਾਤ ਨੂੰ ਰੁਕਿਆ ਹੋਇਆ ਸੀ ਜਾਂ ਕੋਈ?
ਰੁਕੇ ਸੀਗੇ ਦੋ ਰੂਮਾਂ 'ਚ, ਉਹ ਵੀ ਪਿੱਛੋਂ ਨਿਕਲ ਗਏ ਰੂਮ ਸੀਗੇ, ਪਿੱਛੇ ਗੇਟ ਸੀਗਾ, ਉੱਥੋਂ ਨਿਕਲ ਗਏ
ਬਚਾਅ ਹੋ ਗਿਆ।
ਅੱਛਾ, ਲ- ਆਗ ਲੱਗਣ ਦਾ ਕਾਰਨ ਪਤਾ ਲੱਗਿਆ ਕੁਝ?
ਦੌੜੀ। ਨਹੀਂ, ਕੁਛ ਨਹੀਂ ਪਤਾ ਲੱਗਾ ਜੀ। ਦਸ ਸਾਢੇ ਦਸ ਵਜੇ, ਗਿਆਰਾਂ ਸਾਢੇ, ਮੈਂ ਕੋਈ ਸਾਢੇ ਨੌ ਤੋਂ ਦਸ ਵਜੇ ਦੇ ਵਿੱਚ ਮੈਂ ਹੋਟਲ ਤੋਂ ਗਿਆ ਆ। ਉਸ ਤੋਂ ਬਾਅਦ ਮੇਰਾ ਮੈਨੇਜਰ ਸੀਗੇ ਜਿਹੜੇ, ਕੋਈ ਛੋਟੀ ਰੂਮ ਟੇਬਲ ਲੱਗੀ ਹੋਈ ਸੀ ਜਾਂ ਤੇ ਬਾਕੀ ਇੱਕ ਫੈਮਿਲੀ ਦੇ ਵਿੱਚ ਕੋਈ ਫੈਮਿਲੀ ਦਾ ਫੰਕਸ਼ਨ ਕਿਸੇ ਦਾ ਚੱਲ।
ਸਟਾਫ ਸਾਰੇ ਅੰਦਰ ਹੀ ਰਹਿੰਦੇ ਹੈ?
ਹਾਂਜੀ, ਨਹੀਂ, ਦੋ ਬੰਦੇ ਰਹਿੰਦੇ ਆ, ਬਾਕੀ ਚਲੇ ਜਾਂਦਾ ਸਟਾਫ।
ਸਟਾਫ ਅੰਦਰ ਹੀ ਰਹਿੰਦੇ ਹੈ? ਅੱਛਾ।
ਹਾਂ, ਉਹ ਬੰਦ ਕਰਕੇ ਮੇਰਾ ਮੈਨੇਜਰ ਗਿਆ।